ਯਾਰ ਕਿਹੜੇ ਬੰਦੇ ਤੋਂ ਮੰਗੀਏ ਪੈਸੇ ਅੱਜ, ਦਿਮਾਗ 'ਚ ਹੀ ਨਹੀਂ ਆ ਰਿਹਾ ਕਿਹੜਾ ਦਊਗਾ ਆਪਾਂ ਨੂੰ। ਦੀਸੇ ਨੂੰ ਲਾ ਕੇ ਦੇਖਣਾ ਫੋਨ, ਦੀਸਾ ਹੀ ਕਰੂਗਾ ਕੰਮ।
ਓਏ ਆ ਕਿਹਦਾ ਫੋਨ ਆ ਗਿਆ, ਕੰਮ ਵੀ ਨਹੀਂ ਕਰਨ ਦਿੰਦੇ। ਅੱਛਾ ਬੰਟੀ ਆ। ਹੈਲੋ, ਹਾਂ ਬੰਟੀ।
ਕਿਵੇਂ ਆ ਦੀਸੇ? ਬਈ ਯਾਰ ਇੱਕ ਲੋੜ ਸੀਗੀ ਯਾਰ ਭਰਾ ਬਣੇ ਯਾਰ, ਮਾਤਾ ਨਾ ਬਾਹਲੀ ਬਿਮਾਰ ਹੋ ਗਈ ਭਰਾ, ਵੀਹ ਕੁ ਹਜ਼ਾਰ ਰੁਪਏ ਦੀ ਲੋੜ ਹੈ, ਐਮਰਜੈਂਸੀ ਬਾਹਲੀ ਮਜਬੂਰੀ ਆ। ਨਹੀਂ ਮੈਂ ਬਾਈ ਕਹਿੰਦਾ ਨਹੀਂ ਸੀਗਾ ਯਾਰ, ਭਰਾ ਬਣ ਕੇ ਵੀਹ ਕੁ ਹਜ਼ਾਰ ਰੁਪਇਆ ਕਰਕੇ ਦੇ ਮੈਨੂੰ ਹੱਲ। ਮੈਂ ਤੈਨੂੰ ਥੋੜੇ ਦਿਨਾਂ ਤੱਕ ਮੋੜ ਦੂੰਗਾ, ਗੂਗਲ ਪੇ ਕਰ ਦੇ ਭਰਾ ਬਣ ਕੇ, ਬਾਹਲੀ ਮਜਬੂਰੀ ਆ, ਨਹੀਂ ਮੈਂ ਤੈਨੂੰ ਕਹਿੰਦਾ ਨਹੀਂ ਸੀਗਾ।
ਅੱਛਾ ਬਾਈ ਯਾਰ, ਉਹ ਤਾਂ ਚੱਲ ਮੈਨੂੰ ਚਾਹੀਦੇ ਸੀਗੇ ਯਾਰ, ਚੱਲ ਤੈਨੂੰ ਐਮਰਜੈਂਸੀ ਆ, ਤੈਨੂੰ ਕਰ ਦੇਣਾ ਬਾਈ, ਕੋਈ ਚੱਕਰ ਨਹੀਂ ਯਾਰ, ਕੋਈ ਚੱਕਰ ਨਹੀਂ ਬਾਈ, ਕਰ ਦੇਣਾ, ਗੂਗਲ ਪੇ ਕਰ ਦੇਣਾ ਤੈਨੂੰ। ਠੀਕ ਆ ਬਾਈ।
ਚੱਲ ਪੈਸਿਆਂ ਦਾ ਹੱਲ ਹੋ ਗਿਆ ਆਪਣੇ, ਹੁਣ ਲੰਘਣਗੇ ਦਸ ਦਿਨ ਲਾਟਾਂ ਤੇ, ਕਰਾਂਗੇ ਲਵਾਂਗੇ ਨਜ਼ਾਰੇ, ਕੁਛ ਨਹੀਂ ਹੁੰਦਾ। ਭੋਲੂ ਨੂੰ ਲਾਉਣਾ ਫੋਨ ਹਨਾ। ਹੈਲੋ, ਕਿਵੇਂ ਆ ਭੋਲੂ? ਉਹ ਬਾਈ ਯਾਰ ਇੱਕ ਲੋੜ ਸੀਗੀ ਯਾਰ ਤੇਰੇ ਤੇ ਕਰਾ ਯਾਰ, ਮੈਨੂੰ ਨਾ ਪੰਦਰਾਂ ਕੁ ਹਜ਼ਾਰ ਰੁਪਏ ਦੀ ਲੋੜ ਆ, ਮਾਤਾ ਬਿਮਾਰ ਹੋ ਗਈ ਬਾਹਲੀ ਯਾਰ, ਐਮਰਜੈਂਸੀ ਚਾਹੀਦੇ ਆ ਭਰਾ ਬਣ ਕੇ ਕਰਦੇ ਯਾਰ, ਮਜਬੂਰੀ ਆ ਵੀਰ ਬਣ ਕੇ, ਮੈਂ ਤਾਂ ਹੀ ਕਹਿਣਾ ਤੈਨੂੰ, ਨਹੀਂ ਮੈਂ ਕਹਿੰਦਾ ਨਹੀਂ ਸੀਗਾ ਭਰਾ ਬਣੇ ਯਾਰ, ਔਖਾ ਸੌਖਾ ਕਰਕੇ ਦੇ ਹੱਲ, ਗੂਗਲ ਪੇ ਕਰ ਦੇ ਵੀਰ ਬਣੇ।
ਊਂ ਤਾਂ ਨਾ ਯਾਰ ਮੈਂ ਕਾਲਜ ਦੀ ਫੀਸ ਭਰਨੀ ਸੀ ਬਾਈ, ਪਰ ਆਪਣੀ ਮਾਤਾ ਢਿੱਲੀ ਆ, ਤੈਨੂੰ ਜ਼ਿਆਦਾ ਮਜਬੂਰੀ ਆ। ਚੱਲ ਮੈਂ ਨਾ ਤੈਨੂੰ ਗੂਗਲ ਪੇ ਕਰ ਦਿੰਦਾ ਬਾਈ, ਤੇ ਮੈਂ ਫੀਸ ਲੇਟ ਭਰ ਦੂੰਗਾ। ਠੀਕ ਆ ਬਾਈ।
ਸ਼ੁਕਰ ਹੈ, ਲੈ ਫਿਰ ਅੱਜ ਦੁਬਾਰੇ ਫੇਰ ਹੱਲ ਹੋ ਗਿਆ, ਫੇਰ ਲੰਘਣਗੇ ਆਪਣੇ ਪੰਜ ਸੱਤ ਦਿਨ ਹੁਣ ਲਾਟਿਆਂ ਤੇ, ਕੁਛ ਨਹੀਂ ਹੁੰਦਾ, ਵਧ ਗਿਆ ਹੁਣ ਹੋ ਗਿਆ ਸਮਾਨ ਦਾ ਹੱਲ, ਕਰਦੇ ਆਂ ਲਵਾਂਗੇ ਲੱਜ ਤੇ, ਕੁਛ ਨਹੀਂ ਹੁੰਦਾ। ਅੱਜ ਕਿਹਨੂੰ ਪੁੱਛੀਏ, ਭੈਣ ਚੋਦ ਦਾ ਸਰੀਰ ਵੀ ਬਾਹਲਾ ਟੁੱਟੀ ਜਾਂਦਾ, ਕਿਹਨੂੰ ਕਰਾਂ ਹੁਣ, ਕਿਹਨੂੰ ਲਾਵਾਂ ਫੋਨ ਅੱਜ ਦੀਸੇ ਨੂੰ ਦੁਬਾਰੇ ਲਾਉਣਾ ਵੀ ਦੀਸਾ ਬਾਈ ਔਖਾ ਸੌਖਾ ਕਰਕੇ ਦੇ, ਹੁਣ ਦੀਸੇ ਨੂੰ ਲਾਉਣਾ ਦੇ। ਹੈਲੋ, ਕਿਵੇਂ ਆ ਬਾਈ ਦੀਸੇ? ਭਰਾ ਇੱਕ ਬਾਹਲੀ ਯਾਰ ਐਮਰਜੈਂਸੀ ਲੋੜ ਪੈ ਗਈ ਵੀਰ ਬਣ ਕੇ, ਹੱਲ ਕਰਕੇ ਦੇ ਪੈਸਿਆਂ ਦਾ, ਮੈਨੂੰ ਬਾਹਲੇ ਜ਼ਰੂਰੀ ਚਾਹੀਦੇ ਆ, ਬਾਪੂ ਬਿਮਾਰ ਹੋ ਗਿਆ ਯਾਰ, ਬਾਹਲਾ ਬਿਮਾਰ ਹੋ ਗਿਆ ਭਰਾ ਬਣ ਕੇ, ਸੀਰੀਅਸ ਆ, ਤੇ ਪੈਸਿਆਂ ਦਾ ਹੱਲ ਕਰਕੇ ਦੇ ਵੀਰ ਬਣ ਕੇ, ਮੈਨੂੰ ਦਸ ਕੁ ਹਜ਼ਾਰ ਰੁਪਈਆ ਘਟਦਾ ਗਾ, ਦਸ ਕੁ ਕਰ ਦੇ ਭਰਾ ਬਣੇ।
ਬਾਹਲੀ ਐਮਰਜੈਂਸੀ ਆ ਦਿਸਿਆ, ਨਹੀਂ ਮੈਂ ਕਹਿੰਦਾ ਨਹੀਂ ਸੀਗਾ ਬਾਈ।
ਅੱਛਾ ਬਾਈ, ਦਸ ਹਜ਼ਾਰ ਰੁਪਇਆ ਰੱਖੇ ਬਾਈ ਸਪਰੇਆਂ ਵਾਲੇ ਖਾਤਰ, ਤੇ ਤੈਨੂੰ ਪੰਜ ਹਜ਼ਾਰ ਰੁਪਇਆ ਕਰ ਦੇਣਾ, ਪੰਜ ਹਜ਼ਾਰ ਰੁਪਏ ਦਾ ਹੋਰ ਪਾਸੋਂ ਹੱਲ ਕਰ ਲੈ ਬਾਈ ਯਾਰ। ਹਾਂ, ਗੂਗਲ ਪੇ ਕਰ ਦੇਣਾ ਬਾਈ ਤੈਨੂੰ ਪੰਜ ਹਜ਼ਾਰ ਰੁਪਇਆ। ਹਾਂ ਠੀਕ ਆ ਬਾਈ, ਠੀਕ ਆ।
ਸ਼ੁਕਰ ਆ ਅੱਜ ਦਾ ਵੀ ਹੱਲ ਹੋ ਗਿਆ। ਤੇ ਹੁਣ ਚੱਲ ਦੋ ਕੁ ਦਿਨ ਤਾਂ ਲੰਘਣਗੇ, ਇੱਕ ਦੋ ਦਿਨ ਜਿਹੜੇ ਲੰਘਦੇ ਆ ਠੀਕ ਆ, ਤੋੜ ਮਰੂਗੀ। ਹੁਣ ਔਖੇ ਹੋਈ ਜਾਂਦੇ ਸੀ ਭੈਣ ਦੇ ਖਸਮ ਦੇ ਤਾਂ। ਚੱਲ ਠੀਕ ਆ। ਅੱਜ ਯਾਰ ਫੇਰ ਭੋਲੂ ਨੂੰ ਪੁੱਛਦੇ ਆ ਕੀ ਆ, ਪੰਜ ਚਾਰ ਹਜ਼ਾਰ ਰੁਪਏ ਦਾ ਹੱਲ ਕਰ ਹੀ ਦੇਵੇ, ਬਾਪੂ ਦਾ ਬਹਾਨਾ ਵਧੀਆ ਆਪਾਂ ਨੂੰ ਮਿਲਿਆ ਵਾ, ਉਹੀ ਲਾ ਦਿੰਦੇ ਆ। ਹੈਲੋ ਭੋਲੂ, ਕਿਵੇਂ ਆ ਬਾਈ? ਬਾਈ ਯਾਰ ਇੱਕ ਬਾਹਲੀ ਐਮਰਜੈਂਸੀ ਲੋੜ ਪੈ ਗਈ ਸੀਗੀ ਭਰਾ ਯਾਰ, ਮੇਰਾ ਨਾ ਯਾਰ ਬਾਪੂ ਢਿੱਲਾ ਹੋ ਗਿਆ ਬਾਬਾ, ਤੇ ਜ਼ਰੂਰੀ ਆ ਭਰਾ ਯਾਰ, ਪੈਸੇ ਚਾਹੀਦੇ ਆ, ਦਸ ਕੁ ਹਜ਼ਾਰ ਰੁਪਏ ਦਾ ਹੱਲ ਕਰਕੇ ਦੇ ਵੀਰ ਬਣ ਕੇ ਮੈਨੂੰ ਯਾਰ, ਬਾਹਲੇ ਐਮਰਜੈਂਸੀ ਚਾਹੀਦੇ ਸੀ। ਨਹੀਂ ਮੈਂ ਕਹਿੰਦਾ ਨਹੀਂ ਸੀਗਾ ਭਰਾ, ਨਹੀਂ ਦਸ ਹੁੰਦਾ ਯਾਰ, ਪੰਜ ਛੇ ਤਾਂ ਕਰਕੇ ਹੀ ਦੇ ਭਰਾ ਬਣ ਕੇ, ਬਾਹਲੀ ਮਜਬੂਰੀ ਆ। ਨਹੀਂ ਮੈਂ ਕਹਿੰਦਾ ਨਹੀਂ ਸੀਗਾ ਤੈਨੂੰ, ਵੀਰ ਬਣ ਕੇ ਹੱਲ ਕਰਕੇ ਨਾ ਮੈਨੂੰ ਗੂਗਲ ਪੇ ਕਰ ਯਾਰ, ਔਖਾ ਸੌਖਾ ਜਿਵੇਂ ਮਰਜ਼ੀ ਕਰ ਭਰਾ, ਜ਼ਰੂਰੀ ਚਾਹੀਦੇ ਆ। ਨਹੀਂ ਮੈਂ ਕਹਿੰਦਾ ਨਹੀਂ ਸੀਗਾ ਯਾਰ।
ਹੁਣ ਤਾਂ ਬਾਈ ਬੰਟੀ ਪੈਸੇ ਹੈ ਨਹੀਂ, ਕੋਈ ਨਾ ਮੈਂ ਤੇਰਾ ਕਿਤੋਂ ਨਾ ਕਿਤੋਂ ਬਾਈ ਘੰਟੇ ਕੁ ਤੱਕ ਹੱਲ ਕਰ ਦਿੰਦਾ।
ਕਿਹਦਾ ਫੋਨ ਸੀ ਬਾਈ?
ਬੰਟੀ ਸੀ ਯਾਰ, ਪੰਜ ਹਜ਼ਾਰ ਰੁਪਇਆ ਮੰਗਦੀ, ਕਹਿੰਦਾ ਮੇਰਾ ਬਾਪੂ ਢਿੱਲਾ।
ਆ ਥੋੜੇ ਦਿਨ ਤਾਂ ਹੋ ਗਏ ਮੈਥੋਂ ਮੰਗਿਆ, ਉਦੋਂ ਹੀ ਮੈਂ ਪੰਜ ਹਜ਼ਾਰ ਰੁਪਏ ਕਰਿਆ ਉਹਦਾ, ਬਾਪੂ ਜ਼ਿਆਦਾ ਢਿੱਲਾ, ਆਪਾਂ ਪਤਾ ਲਿਆ ਕੇ।
ਸੀਰੀਅਸ ਨਾ ਹੋਵੇ ਨਾ ਬਾਪੂ ਯਾਰ ਜ਼ਿਆਦੇ, ਆਪਾਂ ਪੁੱਛ- ਪਤਾ ਨਾ ਲਿਆਈਏ।
ਹਾਂ ਆ ਚੱਲ ਗਏ ਬਈ, ਪਤਾ ਲੱਗ ਗਏ।
ਚੱਲ ਚੱਲੀਏ। ਓਏ ਤਾਇਆ ਰੁਕ ਰੁਕ ਰੁਕ।
ਹਾਂ ਸ਼ੇਰੋ, ਕੀ ਗੱਲ ਆ, ਕਿਵੇਂ ਰੋਕਿਆ ਮੈਨੂੰ?
ਹੋਰ ਫਿਰ ਤਾਇਆ ਸੈੱਟਾਂ ਨੂੰ?
ਮੈਂ ਤਾਂ ਸੈੱਟ ਆ, ਮੈਨੂੰ ਕੀ ਹੋਣਾ?
ਮੈਂ ਸੁਣਿਆ ਤੂੰ ਬਾਹ ਬਿਮਾਰ ਹੋ ਗਿਆ ਸੀਗਾ।
ਮੈਂ ਤਾਂ ਘੋੜੇ ਵਰਗਾ, ਮੈਂ ਕਦੋਂ ਬਿਮਾਰ ਹੋਇਆ?
ਮੈਥੋਂ
ਤਾਇਆ ਬੰਟੀ ਨੇ ਮੈਥੋਂ ਹੀ ਪੈਸੇ ਮੰਗੇ ਸੀ, ਕਹਿੰਦਾ ਤਾਇਆ ਢਿੱਲਾ ਗਾ।
ਮੈਥੋਂ ਹੀ ਮੰਗੇ ਤਾਇਆ।
ਉਹ ਪਤੰਦਰੋ, ਉਹ ਤਾਂ ਨਸ਼ੇ ਕਰਦਾ ਹੈ।
ਆ
ਉਹ ਤਾਂ ਛੱਡਦਾ ਕੁਛ ਨਹੀਂ। ਤਾਂ ਹੁਣ ਮੈਂ ਆਪਦਾ ਮੁੰਡਾ ਕਹਿੰਦੇ ਨੀ ਹੁੰਦੇ, ਆ- ਆਪਦਾ ਝੁੱਗਾ ਚੱਕਿਆ ਆਪਦੇ ਢਿੱਡ ਨੰਗਾ ਹੁੰਦਾ, ਉਹਦਾ ਚਿੱਟਾ ਉਹ ਲਾਉਂਦਾ, ਛੱਡਦਾ ਕੀ ਆ? ਉਹ ਸਾਨੂੰ ਉਹ ਕਰ ਕਰਕੇ ਹੋਰ ਬਥੇਰਿਆਂ ਤੋਂ ਫੜੀ ਬੈਠਾ ਹੈਗਾ।
ਮੈਥੋਂ ਤਾਂ ਕਈ ਵਾਰ ਲੈ ਗਿਆ ਤਾਇਆ ਉਹ।
ਮੈਥੋਂ ਵੀ ਤਾਇਆ ਕਈ ਵਾਰ ਲਗਾ, ਤਾਈ ਵੀ ਢਿੱਲੀ ਕਰਤੀ ਉਹਨੇ ਤਾਂ, ਕਹਿੰਦਾ ਤਾਈ ਵੀ ਢਿੱਲੀ ਆ।
ਜ਼ਿੰਦਗੀ 'ਚ ਕਦੇ ਵੀ ਮੰਗੇ ਉਹਨੂੰ ਪੈਸੇ ਨਾ ਦੇ, ਉਹ ਤਾਂ ਹੁਣ ਗਏ ਪੂਜ ਤੇ, ਦੇਣੇ ਤਾਂ ਮੈਨੂੰ ਪੈਣਗੇ।
ਨਾ ਤਾਇਆ ਹੁਣ ਤਾਂ ਨਹੀਂ, ਹੁਣ ਨਹੀਂ ਦਿੰਦੇ ਤਾਇਆ।
ਹੁਣ ਨਹੀਂ ਦਿੰਦੇ ਤਾਇਆ ਉਹਨੂੰ ਅਸੀਂ।
ਯਾਰ ਪੁੱਛ ਤਾਂ ਲੈਂਦੇ, ਪਿੰਡ 'ਚ ਹੀ ਰਹਿਣਾ ਮੈਂ।
ਉਹ ਤਾਇਆ ਤੇਰੇ ਨਾਲ ਤਾਇਆ ਸਾਡਾ ਮੋਹ ਪਿਆਰ ਸੀ, ਸਾਨੂੰ ਤਾਂ ਐ ਸੀ ਤਾਇਆ ਬਿਮਾਰ ਆ।
ਪਹਿਲਾਂ ਪਤਾ ਕਰ ਲੈਂਦੇ, ਵੀਹ ਪੱਚੀ ਹਜ਼ਾਰ ਤੁਹਾਡਾ ਬਚ ਜਾਂਦਾ।
ਚਾ ਹੁਣ ਨਹੀਂ ਦਿੰਦੇ ਤਾਇਆ ਫਿਰ।
ਹੁਣ ਨਹੀਂ ਦਿੰਦੇ ਤਾਇਆ।
ਜ਼ਿੰਦਗੀ 'ਚ ਉਹਨੂੰ ਨਾ ਪੈਸਾ ਦੇ ਦਿਓ,
ਸਾਡੇ ਤਾਂ ਤਾਇਆ ਕੰਨੀ ਹੱਥ ਲਾ ਕੇ ਹੁਣ ਨਹੀਂ ਸੀ ਪੈਸੇ ਦਿੰਦੇ ਉਹਨੂੰ, ਸਾਨੂੰ ਨਹੀਂ ਪਤਾ ਸੀ ਤਾਇਆ।
ਉਹਨੇ ਛੱਡਿਆ ਹੀ ਕੋਈ ਨਹੀਂ। ਚੱਲ ਕੋਈ ਨਹੀਂ, ਮੈਂ ਤੁਹਾਡੇ ਪੈਸੇ ਹੌਲੀ ਹੌਲੀ ਦੇਊਂਗਾ ਪੁੱਤ, ਕੋਈ
ਕੋਈ ਨਾ ਤਾਇਆ, ਪੈਸੇ ਦਾ ਕੀ
ਨਾ ਕੋਈ ਗੱਲ ਨਹੀਂ ਤਾਇਆ।
ਗੱਲ ਨਹੀਂ।
ਗੱਲ ਆ, ਕੋਈ ਨਹੀਂ ਕੋਈ ਨਹੀਂ ਤਾਇਆ।
ਠੀਕ।
ਕਿ ਬਾਪੂ ਲਿਆਉਣਾ ਤੈਨੂੰ ਦਬਾ ਕੇ ਦਵਾਈ, ਮੈਂ ਪੈਸੇ ਪੁੱਛਦਾ ਕਿਸੇ ਨੂੰ, ਮੈਂ ਕਰਦਾ ਪਤਾ।
ਪੁੱਤ ਦਵਾਈ ਦਵਾ ਲਿਆ।
ਹਾਂ, ਮੈਂ ਲਾਉਣਾ ਫੋਨ ਦੀਸੇ ਨੂੰ, ਲਾਉਣਾ ਫੋਨ, ਦੀਸੇ ਹੀ ਕਰੂਗਾ ਹੱਲ।
ਹੈਲੋ, ਕਿਵੇਂ ਬਾਈ ਦੀਸੇ? ਬਾਈ ਦੀਸੇ ਯਾਰ, ਮੇਰਾ ਨਾ ਬਾਪੂ ਬਾਹਲਾ ਬਿਮਾਰ ਹੋ ਗਿਆ ਤੇ ਪੈਸਿਆਂ ਦੀ ਲੋੜ ਆ, ਵੀਰ ਬਣ ਕੇ ਦਸ ਕੁ ਹਜ਼ਾਰ ਰੁਪਏ ਦਾ ਹੱਲ ਕਰਕੇ ਦੇ ਭਰਾ ਯਾਰ। ਬਾਹਲਾ ਔਖਾ ਹੋਈ ਜਾਂਦਾ, ਨਹੀਂ ਮੈਂ ਕਹਿੰਦਾ ਹੀ ਨਹੀਂ ਸੀਗਾ, ਬਾਹਲਾ ਔਖਾ ਗਾ ਬਾਪੂ ਨਾ, ਅਮ, ਤੂੰ ਐ ਮੰਨ ਲੈ ਵੀ ਜਮਾਂ ਹੀ ਸਾਹਾਂ ਤੇ ਹੀ ਆ ਭਰਾ ਯਾਰ। ਪੈਸਿਆਂ ਦੀ ਬਾਹਲੀ ਨਜਾਇਜ਼ ਜ਼ਰੂਰਤ ਹੈ, ਨਹੀਂ ਮੈਂ ਕਹਿੰਦਾ ਨਹੀਂ ਸੀਗਾ ਬਾਈ ਯਾਰ। ਔਖਾ ਸੌਖਾ ਦਸ ਹਜ਼ਾਰ ਦਾ ਹੱਲ ਕਰਕੇ ਦੇ ਭਰਾ ਬਣ ਕੇ ਯਾਰ, ਐ ਨਾ ਕਰ ਵੀਰ ਬਣ ਕੇ ਯਾਰ, ਕਰਕੇ ਦੇ ਹੱਲ।
ਨਾ ਬਈ ਯਾਰ, ਮੇਰੇ ਕੋਲ ਤਾਂ ਬਈ ਦਸ ਰੁਪਏ ਹੈ ਨਹੀਂਗੇ। ਨਾ ਬਈ, ਹੁਣ ਨਹੀਂ ਹੋਣਾ ਹੱਲੇ ਯਾਰ। ਹਾਂ ਬਈ, ਹਰੇਕ ਵਾਰੀ ਥੋੜੀ ਫੁੱਦੂ ਬਣ ਜਾਏ, ਕਰਨੇ ਨਸ਼ੇ, ਬਾਅਦ ਨਾ ਕੋਈ ਪੈਸਾ ਮੋੜਨਾ।
ਇਹ ਤਾਂ ਯਾਰ ਦੀਸਾ ਦਾ ਦੇਗਾ ਜਵਾਬ। ਹੁਣ ਹੁਣ ਕਿਹਨੂੰ ਪੁੱਛ- ਭੋਲੂ ਨੂੰ ਪੁੱਛਦਾ ਚੱਲ, ਭੋਲੂ ਤਾਂ ਕਰ ਹੀ ਦਊਗਾ, ਉਹਨੂੰ ਲਾਉਣਾ। ਹੈਲੋ, ਕਿਵੇਂ ਬਾਈ ਭੋਲੂ? ਭੋਲੂ ਬਾਈ ਯਾਰ, ਬਾਹਲੀ ਨਾ ਨਜਾਇਜ਼ ਜ਼ਰੂਰਤ ਪੈ ਗਈ ਇੱਕ ਕੰਮ ਦੀ, ਤੇ ਕਰਕੇ ਦੇ ਭਰਾ ਬਣ ਕੇ। ਮੇਰਾ ਨਾ ਬਾਪੂ ਬਾਹਲਾ ਬਿਮਾਰ ਆ ਤੇ ਵੀਰ ਬਣ ਕੇ ਬਾਹਲਾ ਔਖਾ ਹੋਈ ਜਾਂਦਾ, ਦਸ ਹਜ਼ਾਰ ਰੁਪਏ ਦਾ ਹੱਲ ਕਰਕੇ ਦੇ ਔਖਾ ਸੌਖਾ ਭਰਾ ਬਣ ਕੇ। ਬਾਹਲੀ ਮਜਬੂਰੀ ਆ, ਨਹੀਂ ਮੈਂ ਕਹਿੰਦਾ ਹੀ ਨਹੀਂ ਸੀਗਾ ਭਰਾ ਯਾਰ। ਭਰਾ ਬਣੇ ਹੱਲ ਕਰਕੇ ਦੇ ਯਾਰ ਦਸ ਹਜ਼ਾਰ ਰੁਪਏ ਦਾ, ਔਖਾ ਸੌਖਾ ਕਰ ਵੀਰ ਬਣੇ ਯਾਰ। ਸਰਦਾ ਨਹੀਂ, ਜੇ ਸਰਦਾ ਹੁੰਦਾ ਮੈਂ ਕਹਿੰਦਾ ਹੀ ਨਹੀਂ ਸੀਗਾ ਬਾਈ ਯਾਰ।
ਬਾਈ ਬੰਟੀ, ਤੈਨੂੰ ਕੀ ਲੱਗਦਾ ਸੀ ਵਾਰ-ਵਾਰ ਫੁੱਦੂ ਬਣੀ ਜਾਵਾਂਗੇ ਯਾਰ? ਮੈਨੂੰ ਤਾਂ ਮੈਨੂੰ ਤੇ ਦੀਸੇ ਨੂੰ ਤੇਰੇ ਬਾਪੂ ਨੇ ਸਪੈਸ਼ਲ ਕਿਹਾ ਵੀ ਉਹਨੂੰ ਜ਼ਿੰਦਗੀ 'ਚ ਇੱਕ ਰੁਪਈਆ ਨਹੀਂ ਦੇਣਾ। ਨਾ ਉਹ ਭਰਾਵਾ ਤੂੰ ਨਸ਼ੇ ਪੱਤੇ ਕਰਦਾ ਅੜਦਾ, ਪਹਿਲਾਂ ਕੰਨੀ ਹੱਥ ਲੱਗਿਆ ਕੋਈ ਰੁਪਈਆ ਨਹੀਂ ਸਾਡਾ ਬਈ। ਕੋਰਾ ਜਵਾਬ ਆ ਤੈਨੂੰ, ਸਿੱਧੀ ਜੀ ਗੱਲ ਆ।
ਹੁਣ ਕੀ ਕਰਾਂ ਯਾਰ ਮੈਂ? ਓ ਬਾਪੂ, ਬਾਪੂ ਓਏ, ਮੈਂ ਨਾ ਨਸ਼ੇ ਪੱਤੇ ਖਾਤਰ ਲੋਕਾਂ ਤੋਂ ਪੈਸੇ ਮੰਗੇ ਹੁੰਦੇ, ਅੱਜ ਪੈਸੇ ਮਿਲ ਜਾਂਦੇ, ਮੈਂ ਤੈਨੂੰ ਬਚਾ ਲੈਂਦਾ ਬਾਪੂ। ਮੇਰੇ ਨਸ਼ੇ ਪੱਤੇ ਨੇ ਤੈਨੂੰ ਵੀ ਨਹੀਂ ਜਾਣ ਦਿੱਤਾ। ਹੋਰ ਕੀ ਆ ਬਾਪੂ?